ਜੀ ਕਰਦਾ ਏ ਉੱਚੀ ਉੱਚੀ ਰੋਵਾਂ ਮੈਂ, ਕੋਈ ਨਾ ਹੋਵੇ ਤੂੰ ਹੋਵੇਂ ਜਾਂ ਹੋਵਾਂ ਮੈਂ।
ਵਾਹ।
ਤੈਨੂੰ ਆਪਣੇ ਆਪ 'ਚ ਲੁਕਿਆ ਵੇਖਣ ਲਈ ਮੁੜ ਮੁੜ ਸ਼ੀਸ਼ੇ ਆਣ ਖਲੋਵਾਂ ਮੈਂ। ਲੋਕੀ ਮੈਨੂੰ ਅੱਧੀ ਪਾਗਲ ਕਹਿੰਦੇ ਨੇ, ਲੋਕੀ ਮੈਨੂੰ ਅੱਧੀ ਪਾਗਲ ਕਹਿੰਦੇ ਨੇ, ਹੋ ਸਕਦਾ ਏ ਪੂਰੀ ਪਾਗਲ ਹੋਵਾਂ ਮੈਂ।
ਵਾਹ।
ਆਏ ਹੋਏ।
ਹੋ ਜੋੜੀ ਤੇਰੀ ਮੇਰੀ ਮੱਖਣੀ ਮਲਾਈ ਆ, ਨੀ ਤੂੰ ਲੇਖਾਂ ਵਿੱਚ ਜੱਟ ਨੇ ਲਿਖਾਈਆਂ। ਨਾਮ ਮਿੱਤਰਾਂ ਦਾ ਚੱਲੇ ਅੱਜ ਪੀਕ ਤੇ, ਤੇਰਾ ਹੁਸਨ ਵੀ ਠਾਲਦਾ ਤਬਾਹੀ ਆ। ਉਹ ਮੁੰਡਾ ਅੱਲੜਾਂ ਦੀ ਰੀਝ ਵਰਗਾ, ਤੂੰ ਕਿਸੇ ਆਸ਼ਿਕ ਦੇ ਖਾਬ ਵਰਗੀ। ਸੋਹਣਾ ਗੱਭਰੂ ਗੁਲਾਬ ਵਰਗਾ, ਤੂੰ ਰੋਜ਼ੀ ਰੰਗੀ ਏ ਸ਼ਰਾਬ ਵਰਗੀ।
ਰੋਜ਼ ਵੀ ਆ ਗਿਆ, ਸਾਡੀ ਰੋਜ਼ੀ ਜੀ ਵੀ ਆ ਗਏ। ਮਾਰੇ ਗੁਲਾਬ ਨੇ ਕਿਉਂ ਛੋੜਿਆ ਹੈ?
ਗੁਲਾਬ ਮੈਂ ਹੈ ਜੀ, ਰੋਜ਼ ਹੈ ਤੁਹਾਡਾ, ਥਾਰਾ ਰੋਜ਼ ਹੈ।
ਅੱਛਾ, ਰੋਜ਼।
ਮੈਂ ਸਭ ਤੋਂ ਪਹਿਲਾਂ ਤਾਂ ਸੌਰੀ ਮੰਗਦਾ ਕਿ ਉਹ ਪ੍ਰਾਂਜਲ ਨਹੀਂ ਪਹੁੰਚ ਪਾਈ, ਤਾਂ ਉਹਦਾ ਕਿਉਂਕਿ ਮੌਸਮ ਅੱਗੇ, ਕੁਦਰਤ ਅੱਗੇ ਕਿਸੇ ਦਾ ਕੋਈ ਜ਼ੋਰ ਨਹੀਂ ਚੱਲਦਾ। ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਬਹੁਤ ਬਹੁਤ welcome, ਤੁਸੀਂ ਬੜੇ ਸ਼ਾਰਟ ਨੋਟਿਸ ਤੇ ਇੱਥੇ ਆਏ। ਕੱਲ੍ਹ ਨੂੰ ਸਾਡੀ ਫਿਲਮ ਦਾ ਦੂਸਰਾ ਗਾਣਾ ਰਿਲੀਜ਼ ਹੋ ਰਿਹਾ ਹੈ, ਪਿਆਰ ਇਸ਼ਕ ਮੁਹੱਬਤ। ਪਿਆਰ ਇਸ਼ਕ ਮੁਹੱਬਤ ਲਈ ਤਾੜੀਆਂ ਮਾਰ ਦਿਓ ਯਾਰ ਇੱਕ ਵਾਰੀ। ਬਹੁਤ ਬਹੁਤ welcome ਸਾਰੇ ਮੀਡੀਆ ਦਾ, ਤੁਹਾਡਾ ਸਾਰਿਆਂ ਦਾ। ਤੇ ਤੁਸੀਂ ਪਹਿਲਾ ਗਾਣਾ ਕਿੰਨਾ ਕਿੰਨਾ ਨੇ ਸੁਣ ਲਿਆ? ਵਧੀਆ ਲੱਗਿਆ? ਸੋ ਅੱਜ ਵੈਸੇ ਗਾਣਾ ਕੱਲ੍ਹ ਨੂੰ ਰਿਲੀਜ਼ ਹੋਣਾ ਹੈ, ਪਰ ਤੁਹਾਨੂੰ ਸਾਰਿਆਂ ਨੂੰ ਅਸੀਂ ਅੱਜ ਹੀ ਦਿਖਾ ਦੇਣਾ ਐਕਸਕਲੂਸਿਵਲੀ। ਸੋ ਜਿਹੜੇ ਸਾਡੀ ਰੋਜ਼ੀ ਨੂੰ ਪਿਆਰ ਕਰਦੇ, ਕਰੀ ਤਾੜੀਆਂ ਮਾਰ ਸਕਦੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਚੰਡੀਗੜ੍ਹ ਤੋਂ ਹੀ ਹੋ, ਇੱਥੇ ਹੀ ਹੋ? ਕਿੱਥੋਂ? ਹਰਿਆਣੇ ਵਾਲੇ ਜ਼ਿਆਦਾ ਆਏ ਨੇ।
ਸਰ, ਜੇ ਤੁਸੀਂ ਮਾਈਂਡ ਨਾ ਕਰੋ ਤਾਂ।
ਹਿਮਾਚਲ? ਮੈਂ ਤਾਂ ਆਪ ਹਿਮਾਚਲ ਤੋਂ ਆ। ਕਿੱਥੋਂ? ਪੰਜਾਬ ਤੋਂ। ਕਿਹੜਾ ਪਿੰਡ ਬਾਈ ਤੇਰਾ ਹੈ? ਮੈਨੂੰ ਸਿੰਘ, ਮੈਨੂੰ ਪਤਾ ਨਹੀਂ ਵੀਰੇ। ਅੱਛਾ, ਰੋਪੜ ਕੋਲੇ, ਫਿਰ ਤਾਂ ਠੀਕ ਹੈ, ਨੇੜੇ ਹੀ ਹੋ।
ਉਹ ਰੈਡੀ, ਗਾਣਾ ਚੈੱਕ ਕਰ ਲਿਆ?
ਤੇ ਆਪਾਂ ਪਹਿਲਾਂ ਗਾਣਾ ਸੁਣਦੇ ਆ। ਮੈਨੂੰ ਆਪ ਬਹੁਤ ਕਾਹਲੀ ਹੈ ਗਾਣਾ ਦੇਖਣ ਦੀ, ਮੈਂ ਤਾਂ ਆਪ ਨਹੀਂ ਦੇਖਿਆ ਯਾਰ, ਤੁਹਾਡੇ ਨਾਲ ਹੀ ਆ। ਠੀਕ ਹੈ, ਆ ਜਾਓ ਤੁਸੀਂ।
ਦੇਖੀਏ ਗਾਣਾ, ਫਿਰ ਮਾਹੀ ਸਾਨੂੰ ਸਾਰਿਆਂ ਨੂੰ ਇੱਕ ਬਹੁਤ ਵਧੀਆ ਸ਼ੇਰ ਸੁਣਾਊਗੀ। ਮੈਂ ਤਾਂ ਬਹੁਤ ਐਕਸਾਈਟਡ ਹਾਂ ਉਸ ਸ਼ੇਰ ਲਈ, ਅੱਜ ਨਵਾਂ ਯਾਦ ਕਰਕੇ ਆਇਆ।
ਹਾਂ,
ਯਾਰ ਤੁਸੀਂ ਰੌਲਾ ਜਿੰਨਾ ਚਿਰ ਨਹੀਂ ਪਾਉਂਦੇ, ਅਸੀਂ ਸਟਾਰਟ ਨਹੀਂ ਕਰਨਾ।
ਹਾਂ, ਸਹੀ ਗੱਲ ਹੈ।
ਜਿਹੜੇ ਜਿਹੜੇ ਮੁੰਡੇ ਸਨੈਪਚੈਟ ਯੂਜ਼ ਕਰਦੇ, ਉਹ ਔਨ ਕਰ ਸਕਦੇ ਆ, ਤਾਂ ਕਿ ਤੁਸੀਂ ਐਕਸਕਲੂਸਿਵਲੀ, ਇਹ ਕਿਤੇ ਰਿਲੀਜ਼ ਨਹੀਂ ਹੋਇਆ ਅਜੇ, ਤੁਸੀਂ ਪਹਿਲੇ ਹੋਏ, ਲਾਈਫ ਟਾਈਮ ਤੁਸੀਂ ਕਹਿ ਸਕਦੇ ਆ ਕਿ ਯਾਰ ਆਹ ਗਾਣਾ ਦੁਨੀਆ ਤੋਂ ਪਹਿਲਾਂ ਅਸੀਂ ਦੇਖਿਆ ਸੀ। ਇਸ ਤੋਂ ਪਹਿਲਾਂ ਇਹ ਲਾਈਵ ਹੋਵੇ, ਇਹ ਪ੍ਰੀਮੀਅਰ ਤੁਹਾਡੇ ਕੋਲ ਆ। ਆਓ ਜੀ, ਕਰੀਏ ਸ਼ੁਰੂ।
All right, ladies and
hello, ਕਿਵੇਂ ਲੱਗਿਆ ਗਾਣਾ? Rose Rosy Te Gulab 24th ਮਈ ਨੂੰ ਸਿਨੇਮਾਸ 'ਚ ਪਹੁੰਚ ਰਹੀ ਹੈ ਤੇ ਪਹਿਲਾ ਸ਼ੋਅ ਕਿਹੜੇ ਕਿਹੜੇ ਦੇਖਣ ਜਾ ਰਹੇ ਆ? ਜਿਹੜੇ ਮੁੰਡੇ ਝੂਠ ਬੋਲਣਗੇ, ਪੇਪਰਾਂ 'ਚ ਫੇਲ ਹੋ ਜਾਣਗੇ। ਤਾਂ ਜ਼ਰੂਰ ਦੇਖਣ ਜਾਇਓ। ਬਹੁਤ ਹੀ ਰੀਝ ਨਾਲ ਅਸੀਂ ਸਾਰਿਆਂ ਨੇ ਇਹ ਫਿਲਮ ਬਣਾਈ ਹੈ। ਇੱਕ ਵਾਰ ਜ਼ੋਰਦਾਰ ਤਾੜੀਆਂ Rose Rosy Te Gulab ਦੀ ਸਾਰੀ ਟੀਮ ਲਈ। ਸੋ ਮੈਂ welcome ਕਰਦਾ ਸਾਨੀ ਸਾਹਿਬ, ਪਲੀਜ਼, ਓਮ ਜੀ ਪ੍ਰੋਡਕਸ਼ਨ, ਜ਼ੋਰਦਾਰ ਤਾੜੀਆਂ।
So Munish Sani ji on the stage.
ਸੂਰਾ ਜਸ।
ਇਹ ਦੱਸੋ ਨਾ ਵੀ ਪ੍ਰੋਡਿਊਸਰ ਨੇ ਇਹ ਪੈਸਾ ਲਾਉਂਦੇ ਆ, ਇਹਨਾਂ ਨੂੰ ਪਤਾ ਨਹੀਂ ਹੋਣਾ ਓਮ ਜੀ ਪ੍ਰੋਡਕਸ਼ਨ, ਇਹ ਪ੍ਰੋਡਿਊਸਰ ਨੇ।
ਹੁਣ ਸਾਰਿਆਂ ਨੂੰ ਸਭ ਕੁਝ ਪਤਾ ਹੈ। ਹੁਣ ਪਹਿਲਾਂ ਸ਼ੇਰ ਸੁਣਨਾ ਕਿ ਗਾਣਾ?
ਗਾਣਾ ਹੀ ਸੁਣਨਗੇ।
ਤੁਸੀਂ ਆ ਗਏ ਨਾ ਪ੍ਰਾਂਜਲ ਦੀ ਜਗ੍ਹਾ ਤੇ। ਉਹ ਦੁਬਈ ਇੰਨਾ ਮੀਂਹ ਪੈ ਗਿਆ, ਉੱਥੇ ਫਸ ਗਈ ਵਿਚਾਰੀ, ਉਹ ਜ਼ਰੂਰ ਆ ਰਹੀ ਸੀ। ਪਰ ਪ੍ਰੋਮਿਸ ਕਰਦੇ ਹਾਂ ਅਸੀਂ ਨੈਕਸਟ ਇਵੈਂਟ ਚੰਡੀਗੜ੍ਹ ਕਰਾਂਗੇ ਔਰ ਪਹਿਲਾਂ ਪ੍ਰੋਪਰ ਅਨਾਉਂਸਮੈਂਟ ਕਰਕੇ ਤੇ ਫਿਰ ਉੱਥੇ ਸਾਰੇ ਅਸੀਂ ਦੁਬਾਰਾ ਫਿਰ ਤੁਹਾਨੂੰ ਸਾਰਿਆਂ ਨੂੰ ਟ੍ਰੇਲਰ ਦਿਖਾਉਣ ਆਵਾਂਗੇ।
ਸਰ, ਮੈਂ ਦੱਸਣਾ ਚਾਹੁੰਦੀ ਗੁਰਨਾਮ ਜੀ ਕਿ ਸਾਡੇ ਨਾਲ ਇਸ ਵਕਤ ਬੈਂਗਲੌਰ ਤੋਂ ਸਿੱਧਾ ਤੁਹਾਡਾ ਸਪੈਸ਼ਲ ਸ਼ੋਅ ਦੇਖਣ ਆਇਆ, ਅੱਜ ਦਾ ਇਵੈਂਟ ਦੇਖਣ ਆਇਆ ਹੈ ਗੌਰੀ ਜੀ ਔਨ the stage please. ਇੱਕ ਵਾਰ ਜ਼ੋਰਦਾਰ ਤਾਲੀਆਂ ਹੋ ਜਾਣ। ਸੋ ਇਹ ਤੁਹਾਡੇ ਨਾਲ ਡਾਂਸ ਕਰਨਗੇ, ਲੇਕਿਨ ਡਾਂਸ ਅਸੀਂ ਬਾਅਦ ਚੋਂ ਕਰਾਂਗੇ। ਲੇਕਿਨ ਸਾਡੇ ਨਾਲ ਓਮ ਜੀ ਪ੍ਰੋਡਕਸ਼ਨ ਤੋਂ ਮੁਨੀਸ਼ ਜੀ ਬੈਠੇ ਨੇ ਤੇ ਨਾਲ ਹੀ ਨਾਲ ਮੁਨੀਸ਼ ਜੀ ਖੜੇ ਨੇ, ਗੁਰਨਾਮ ਜੀ ਨੇ, ਮਾਹੀ ਜੀ ਨੇ। So everybody in the house, ਇੱਕ ਵਾਰ ਜ਼ੋਰਦਾਰ ਤਾਲੀਆਂ ਹੋ ਜਾਏ, ਕਮ ਔਨ। ਇਹੀ ਨਹੀਂ, ਮੈਂ ਇੱਕ ਹੋਰ ਚੀਜ਼ ਪੁੱਛ ਰਹੀ ਸੀ, ਬੰਬੇ ਤੋਂ ਵੀ ਸਪੈਸ਼ਲ ਤੁਹਾਡੇ ਲਈ ਇੱਥੇ ਪਹੁੰਚੇ। ਇੱਕ ਵਾਰ ਦਿਖਾ ਦਿਓ ਪਲੀਜ਼ ਹੱਥ ਖੜਾ ਕਰਕੇ। ਉਹ ਬੰਬੇ ਤੋਂ ਨੇ ਆਏ ਸਪੈਸ਼ਲ।
Welcome ਜੀ, welcome, Welcome.
Sir, ਇੱਕ ਰਾਜਸਥਾਨ ਤੋਂ ਵੀ ਆਏ ਨੇ, ਸਪੈਸ਼ਲੀ ਆਏ ਨੇ, ਉਹ ਕਹਿ ਰਹੇ ਸੀ ਦੂਜੀ ਵਾਰ ਆਏ ਆ ਤੁਹਾਨੂੰ ਦੇਖਣ।
Thank you ਜੀ। ਆਲਰੇਡੀ ਇਹ ਪਲਾਨ ਸੀਗਾ ਸੈਟਰਡੇ ਨੂੰ, ਤਾਂ ਬਾਰਿਸ਼ ਕਰਕੇ ਆਪਾਂ ਨੂੰ 2-3 ਦਿਨ ਪੁਸ਼ ਕਰਨਾ ਪਿਆ। ਤੁਸੀਂ ਜਿੱਥੋਂ ਜਿੱਥੋਂ ਵੀ ਆਏ ਹੋ, ਸਾਡੇ ਲਈ ਤੁਹਾਡਾ ਹਰ ਇੱਕ ਕਦਮ ਬਹੁਤ ਕੀਮਤੀ ਹੈ। Thank you so much, ਤੁਸੀਂ ਆਏ, ਬਹੁਤ ਬਹੁਤ ਸਵਾਗਤ ਤੁਹਾਡਾ ਸਾਰਿਆਂ ਦਾ।
ਇਹ ਗਾਣਾ ਬੜਾ ਸਪੈਸ਼ਲ ਹੈ, ਅਸੀਂ ਐਕਸਕਲੂਸਿਵ ਦੇਖਿਆ ਹੈ, ਸਾਰਿਆਂ ਨੇ ਦੇਖਿਆ, ਕਦੇ ਨਹੀਂ ਇਦਾਂ ਹੁੰਦਾ। ਇਹ ਕਿਹਦਾ ਪਲਾਨ ਸੀਗਾ ਕਿ ਅਸੀਂ ਰੋਜ਼ ਗਾਰਡਨ ਦੇ ਵਿੱਚ Rose Rosy Te Gulab ਦਾ ਇਵੈਂਟ ਕਰਨਾ?
ਇਹ ਮਨੀਸ਼ ਭਾਜੀ ਦਾ ਪਲਾਨ ਸੀ।
ਨਹੀਂ, ਸਾਡਾ ਸਾਰਿਆਂ ਦਾ ਪਲਾਨ
ਐਕਚੁਅਲੀ ਇਸ ਫਿਲਮ ਲਈ ਅਸੀਂ ਸਾਰੇ ਐਕਸਾਈਟਡ, ਐਕਸਾਈਟਮੈਂਟ ਮੇਰੇ ਖਿਆਲ ਛੋਟਾ ਸ਼ਬਦ ਹੈ। ਅਸੀਂ ਬਹੁਤ ਰੀਝ ਨਾਲ ਇਹ ਫਿਲਮ ਬਣਾਈ ਹੈ ਔਰ ਜਦੋਂ ਤੁਹਾਨੂੰ ਪਤਾ ਹੋਵੇ ਕਿ ਪ੍ਰੋਡਕਟ ਰਾਈਟ ਬਣਿਆ, ਸਾਰਿਆਂ ਨੇ ਐਫਰਟਸ ਓਨੈਸਟੀ ਨਾਲ ਪਾਏ ਆ, ਤਾਂ ਜਿੰਨੀ ਇੰਪੋਰਟੈਂਟ ਫਿਲਮ ਬਣਾਉਣਾ ਉਸ ਤੋਂ ਜ਼ਿਆਦਾ ਇੰਪੋਰਟੈਂਟ ਹੈ ਕਿ ਤੁਹਾਨੂੰ ਸਾਰਿਆਂ ਨੂੰ ਫਿਲਮ ਬਾਰੇ ਪਤਾ ਲੱਗੇ, ਫਿਲਮ ਦੇ ਗਾਣਿਆਂ ਬਾਰੇ ਪਤਾ ਲੱਗੇ। ਸੋ ਅਸੀਂ ਚਾਹੁੰਦੇ ਸੀ ਕਿ ਜਿੰਨਾਂ ਦਾ ਗਾਣਾ ਹੈ ਉਹਨਾਂ ਦੇ ਵਿੱਚ ਹੀ ਰਿਲੀਜ਼ ਹੋਣਾ ਚਾਹੀਦਾ। ਅਸੀਂ ਪਹਿਲਾ ਗਾਣਾ ਵੀ ਤੁਹਾਡੇ ਸਾਰਿਆਂ ਨਾਲ ਸ਼ੇਅਰ ਕੀਤਾ ਔਰ ਸਾਰੇ ਗਾਣੇ ਇਸੇ ਤਰ੍ਹਾਂ ਹੀ ਰਿਲੀਜ਼ ਹੋਣਗੇ ਤਾਂ ਕਿ ਤੁਸੀਂ ਬਾਕੀ ਸਾਰਿਆਂ ਨੂੰ ਦੱਸ ਸਕੋ ਕਿ ਇਹ ਗਾਣੇ ਦਾ ਪ੍ਰੀਮੀਅਰ ਅਸੀਂ ਪਹਿਲਾਂ ਦੇਖਿਆ ਸੀ।
ਅੱਛਾ ਸਰ, ਇੱਕ ਕੁਐਸਚਨ ਹੋਰ, ਮਤਲਬ ਤੁਸੀਂ ਆਨਸਰ ਤਾਂ ਕਰਤਾ, ਫਿਰ ਵੀ ਪੁੱਛ ਲਈ ਵੀ ਰੋਜ਼ ਵੀ ਆ ਗਿਆ, ਸਾਡੀ ਰੋਜ਼ੀ ਜੀ ਵੀ ਆ ਗਏ, ਮਾਰੇ ਗੁਲਾਬ ਨੇ ਕਿਉਂ ਛੋੜਾ ਹੈ?
ਗੁਲਾਬ ਮੈਂ ਹੈ ਜੀ, ਰੋਜ਼ ਹੈ ਤੁਹਾਡਾ, ਸਾਰਾ ਰੋਜ਼ ਹੈ।
ਅੱਛਾ, ਰੋਜ਼ ਠੀਕ ਹੈ ਸਰ, ਮਾਰੇ ਵਾਲੇ ਰੋਜ਼ ਨੇ ਦੇਖਣ ਆ ਰਹੇ थे, मैंने बोले हम कौन जानते जब तक ना देखा, तो आप उनको कोई मैसेज दे दो मैम की तरफ से।
ਨਹੀਂ, ਆਮ ਰੀਅਲੀ, ਮੈਂ ਸਭ ਤੋਂ ਪਹਿਲਾਂ ਤਾਂ ਸੌਰੀ ਮੰਗਦਾ ਕਿ ਉਹ ਪ੍ਰਾਂਜਲ ਨਹੀਂ ਪਹੁੰਚ ਪਾਈ, ਤਾਂ ਉਹਦਾ ਕਿਉਂਕਿ ਮੌਸਮ ਅੱਗੇ, ਕੁਦਰਤ ਅੱਗੇ ਕਿਸੇ ਦਾ ਕੋਈ ਜ਼ੋਰ ਨਹੀਂ ਚੱਲਦਾ। ਸੋ ਟਿਕਟਸ ਉਹਦੀਆਂ ਆਲਰੇਡੀ ਬੁੱਕਡ ਸੀਗੀਆਂ, ਉਹਨੇ ਦੁਬਈ ਤੋਂ ਆਉਣਾ ਸੀ, ਪਰ ਫਲਾਈਟਾਂ ਬਹੁਤ ਕੈਂਸਲ ਹੋ ਰਹੀਆਂ, ਡਿਲੇ ਹੋ ਰਹੀਆਂ, ਜਸਟ because ਉਹ ਤਾਂ ਨਹੀਂ ਪਹੁੰਚ ਪਾਈ, ਪਰ ਉਹਦੇ ਲਈ ਸੱਚੀ ਦਿਲੋਂ ਸੌਰੀ।
ਸਰ, ਅਕਸਰ ਅਸੀਂ ਮੀਡੀਆ ਵਾਲੇ ਇੱਕ ਹੀ ਸਵਾਲ ਪੁੱਛਦੇ ਹਾਂ ਕਿ ਇਹ ਮੂਵੀ ਅਲੱਗ ਕਿਉਂ ਹੈਗੀ ਹੈ, ਲੇਕਿਨ ਤੁਹਾਡੇ ਮੂੰਹ 'ਚੋਂ ਅਸੀਂ ਜ਼ਰੂਰ ਸੁਣ ਚੁੱਕੇ ਹਾਂ ਜਦੋਂ ਪਹਿਲਾ Launch ਹੋਇਆ ਸੀ Song ਕਿ ਇਹ ਮੂਵੀ ਬਹੁਤ ਸਪੈਸ਼ਲ ਤੁਹਾਡੇ ਦਿਲ ਦੇ ਕਰੀਬ ਹੈਗੀ ਹੈ, ਲੇਕਿਨ ਜੋ ਆਡੀਅੰਸ ਇੱਥੇ ਪਹੁੰਚੀ ਹੈ ਉਹ 24 ਮਈ ਨੂੰ ਇਹ ਦੇਖਣਾ ਚਾਹੁੰਦੀ ਹੈ ਮੂਵੀ, ਕਿਉਂਕਿ ਇੱਕ ਪੋਸਟਰ ਹੀ ਬਹੁਤ ਵਧੀਆ, ਗਾਣੇ ਤਾਂ ਉਸ ਤੋਂ ਵੀ ਜ਼ਿਆਦਾ ਵਧੀਆ। ਸੋ ਇੱਕ ਵਾਰੀ ਮੈਂ ਚਾਹੁੰਦੀ ਹਾਂ ਆਪਣੇ ਵੱਲੋਂ ਆਪਣੇ ਫੈਨਸ ਨੂੰ ਪਲੀਜ਼ ਦੱਸੋ, ਮਾਹੀ ਜੀ ਤੁਸੀਂ ਵੀ, ਕਿ ਇਹ ਮੂਵੀ ਦੇ ਵਿੱਚ ਗੁਲਾਬ ਕਿੱਦਾਂ ਹੋਣ ਵਾਲਾ ਹੈ।
ਜੇ ਮੈਂ ਤੁਹਾਨੂੰ ਇਹੀ ਦੱਸਤਾ ਫਿਰ ਤੁਸੀਂ 24 ਮਈ ਨੂੰ ਕੀ ਦੇਖਣਾ?
ਮੈਨੂੰ ਲੱਗਦਾ ਗੁਲਾਬ ਨੇ ਭੱਜ ਜਾਣਾ ਕਿਸੇ ਹੋਰ ਨਾਲ।
ਕੁਝ ਵੀ ਹੋ ਸਕਦਾ ਜੀ। ਪਰ ਇਹ ਫਿਲਮ ਬਾਰੇ ਮੈਂ ਇੱਕ ਚੀਜ਼ ਕਹੂੰਗਾ ਕਿ ਆਪਾਂ ਸਾਰੇ ਅਸੀਂ ਥੋੜੇ ਜਿਹੇ ਹੁਣ ਪ੍ਰਮਾਤਮਾ ਦੀ ਇਹ ਮਿਹਰ ਹੈ ਕਿ ਸ਼ੋਹਰਤ ਦੀਆਂ ਪੌੜੀਆਂ ਚੜ੍ਹ ਗਏ, ਪਰ ਮੈਂ ਵੀ ਤੁਹਾਡੇ ਜਿਹੇ ਜਿਹੇ, ਆਪਾਂ ਸਾਰੇ ਇੱਕੋ ਵਰਗੇ ਘਰਾਂ ਨੂੰ ਬਿਲੋਂਗ ਕਰਦੇ ਹਾਂ। ਸਾਨੂੰ ਸਾਰਿਆਂ ਨੂੰ ਸਿਨੇਮਾ ਉਹੀ ਪਸੰਦ ਆਉਂਦਾ ਜਿਹਦੇ ਵਿੱਚ ਖੁਸ਼ੀਆਂ ਹੋਣ, ਐਂਟਰਟੇਨਮੈਂਟ ਹੋਵੇ। ਸਾਰਿਆਂ ਦੀ ਬਹੁਤ ਕੀਮਤੀ ਕਮਾਈ ਹੈ। ਜਦੋਂ ਅਸੀਂ 300-400 ਰੁਪਏ ਟਿਕਟ ਤੇ ਲਾਉਂਦੇ ਹਾਂ ਤਾਂ ਸਾਡਾ ਦਿਲ ਹੁੰਦਾ ਕਿ ਸਾਡਾ ਪੈਸਾ ਵਸੂਲ ਹੋਵੇ। ਇਹ ਫਿਲਮ ਲਈ ਮੈਂ ਇਹੀ ਕਹੂੰਗਾ ਕਿ ਜਦੋਂ ਤੁਸੀਂ ਆਪਣੀ ਕੀਮਤੀ ਕਮਾਈ ਚੋਂ ਇਹ ਫਿਲਮ ਦੇਖਣ ਜਾਓਗੇ ਤਾਂ ਤੁਹਾਨੂੰ ਡਿਸਅਪੁਆਇੰਟ ਨਹੀਂ ਕਰੇਗੀ। ਤੁਸੀਂ ਇੰਜੋਏ ਕਰਕੇ ਪੂਰਾ ਪੂਰਾ ਪੈਸਾ ਵਸੂਲ ਇਹ ਫਿਲਮ ਹੈ। ਐਂਟਰਟੇਨਮੈਂਟ ਕਈ ਵਾਰੀ ਹੁੰਦਾ ਕਿ ਕੋਈ ਫਿਲਮ ਕਾਮੇਡੀ ਹੁੰਦੀ ਹੈ, ਕੋਈ ਫਿਲਮ ਰੋਮਾਂਟਿਕ ਹੁੰਦੀ ਹੈ, ਕੋਈ ਫਿਲਮ ਇਮੋਸ਼ਨਲ ਹੁੰਦੀ ਹੈ। ਇਸ ਫਿਲਮ 'ਚ ਤੁਹਾਨੂੰ ਤਿੰਨੇ ਚੀਜ਼ਾਂ ਭਰਪੂਰ ਦੇਖਣ ਨੂੰ ਮਿਲਣਗੀਆਂ। ਇੱਕ ਵਾਰੀ ਤਾੜੀਆਂ ਸਾਡੇ ਡਾਇਰੈਕਟਰ ਸਾਹਿਬ ਲਈ ਮਨਵੀਰ ਬਰਾੜ ਤੇ ਰਾਈਟਰ ਸਾਹਿਬ ਪ੍ਰੀਤ ਸੰਗਰੇੜੀ ਲਈ।
ਸਰ, ਇੱਕ ਕੁਐਸਚਨ ਹੋਰ ਪੁੱਛ ਲਈਏ? ਸਰ, ਜਿਵੇਂ ਕਹਿੰਦੇ ਆ ਕਿ ਵੀ ਯੂਨਿਟੀ ਇਨ ਡਾਈਵਰਸਿਟੀ।
ਤੁਸੀਂ ਹਰਿਆਣਵੀ ਚ ਪੁੱਛੋ ਕੁਐਸਚਨ।
हरियाणवी सर मेरे नहीं है, मेरे आपके ऊपर तो जाओगी, समझ में ना आओगी, ज़्यादा पूछ।
ਕੋਸ਼ਿਸ਼ ਕਰਦਾ। ਅਸੀਂ ਇੱਕ ਮਹੀਨਾ ਪ੍ਰਾਂਜਲ ਨਾਲ ਸ਼ੂਟ ਕੀਤਾ, ਥੋੜੀ ਜਿਹੀ ਤਾਂ ਆਈ ਹੋਣੀ।
हाँ, मेरा वही सवाल था कि भी हम हरियाणा वाले लिटरली पंजाबी बहुत गणे हमारे समझ में भी आया और हम बोलने भी लग गए। तो मेरा सवाल यो है आपसे कि प्रांजल जी ने आपसे पंजाबी सीखी कि आपने हरियाणवी सीखी? कौन सा कौन से पे मतलब लैंग्वेज सीखने में आ भी रहा?
ਪ੍ਰਾਂਜਲ ਨੂੰ ਪੰਜਾਬੀ ਪਹਿਲਾਂ ਹੀ ਆਉਂਦੀ ਸੀ ਤੇ ਪਰ ਅਸੀਂ ਉਹਦੇ ਤੋਂ ਹਰਿਆਣਵੀ ਦੇ ਸ਼ਬਦ ਬਹੁਤ ਸਿੱਖੇ ਤੇ ਹਰਿਆਣੇ ਬਾਰੇ ਅਸੀਂ, ਉਹ ਰੋਜ਼ ਸਾਨੂੰ ਕਦੇ ਇੱਕ ਹਰਿਆਣੇ ਦੀਆਂ ਬੈਸਟ ਡਿਸ਼ਿਜ਼ ਸਾਡੇ ਲਈ ਲੈ ਕੇ ਆਉਂਦੀ ਸੀ, ਕਦੀ ਚੂਰਮਾ ਲੈ ਆਉਂਦੀ ਸੀ, ਤਾਂ ਚੂਰਮਾ ਬਹੁਤ ਖਾਧਾ ਸੀ।
हाँ, ये तो है, सुना सी। सर, कुछ स्पेशल ਦੱਸਣਾ ਚਾਹੋਗੇ ਜੋ ਮਤਲਬ ਮੂਵੀਜ਼ ਰਿਲੇਟਡ, ਮੇਕਿੰਗ ਰਿਲੇਟਡ, ਮਤਲਬ ਜੋ ਤੁਹਾਡਾ ਐਕਸਪੀਰੀਅੰਸ ਰਿਹਾ ਹੋਏ?
ਮੇਕਿੰਗ ਰਿਲੇਟਡ ਤਾਂ ਇਹੀ ਹੈ ਜੀ ਕਿ ਸਾਡਾ ਆਪਦਾ ਸਭ ਤੋਂ ਸਪੈਸ਼ਲ ਗੱਲ ਫਿਲਮ ਦੀ ਇਹੀ ਸਾਨੂੰ ਲੱਗੀ ਕਿ ਜਿਸ ਦਿਨ ਫਿਲਮ ਨੇ ਰੈਪ ਅਪ ਹੋਣਾ ਸੀ, ਸਾਡਾ ਦਿਲ ਕਰਦਾ ਸੀ ਕਿ ਸ਼ੂਟ ਚੱਲਦਾ ਹੀ ਰਵੇ। ਇੰਨਾ ਸਾਰਿਆਂ ਦਾ ਇੱਕ ਦੂਜੇ ਨਾਲ ਦਿਲ ਲੱਗ ਗਿਆ ਸੀ ਔਰ ਸਾਰੇ ਬਹੁਤ ਖੁਸ਼ ਨੇ। ਬਹੁਤ ਘੱਟ ਹੁੰਦਾ ਇਹ ਇਹੋ ਜਿਹਾ ਮਾਹੌਲ ਕਿਸੇ ਸੈੱਟ ਤੇ ਬਣੇ, ਤੇ ਅਸੀਂ ਚਾਹੁੰਦੇ ਹਾਂ ਕਿ ਉਹ ਖੁਸ਼ੀਆਂ, ਉਹ ਐਨਰਜੀ ਤੁਸੀਂ ਸਿਨੇਮਾ ਦੇ ਵਿੱਚ 24 ਮਈ ਨੂੰ ਆ ਕੇ ਦੇਖੋ ਤੇ ਫਿਰ ਆਪਣੇ ਆਪਣੇ ਦੋਸਤਾਂ ਨੂੰ ਵੀ ਦੱਸੋ ਕਿ ਕਿਸ ਤਰ੍ਹਾਂ ਲੱਗੀ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਇਹ ਫਿਲਮ ਦੇਖਣ।
ਆਲ ਰਾਈਟ, ਅਸੀਂ ਸ਼ਾਇਰੀ ਤੇ ਗਾਣਾ ਦੋਨੋਂ ਸੁਣਨੇ ਹੁਣ, ਲੇਕਿਨ ਟ੍ਰੇਲਰ ਦਾ ਇੰਤਜ਼ਾਰ ਸਾਰਿਆਂ ਨੂੰ ਹੋ ਰਿਹਾ ਹੈ। ਗਾਣੇ ਤਾਂ ਲਾਂਚ ਹੋ ਰਿਹਾ, ਟ੍ਰੇਲਰ ਕਦੋਂ ਲਾਂਚ ਹੋ ਰਿਹਾ ਹੈ? ਸਾਰੇ ਜਾਨਣਾ ਚਾਹੁੰਦੇ, ਕਹਿੰਦੇ ਅਸੀਂ ਡਾਇਲੌਗ ਬਣਾਣੇ ਆ ਟ੍ਰੇਲਰ ਦੇ, ਰੀਲਾਂ ਬਣਾਉਣੀਆਂ। ਸੋ ਟ੍ਰੇਲਰ ਲਾਂਚ ਕਦੋਂ ਹੈ?
ਟ੍ਰੇਲਰ I think ਮੈਨੂੰ ਲੱਗਦਾ 9 ਮਈ ਨੂੰ ਆ ਜਾਏਗਾ ਟ੍ਰੇਲਰ। 9th of ਮਈ ਨੂੰ ਟ੍ਰੇਲਰ, 10th ਨੂੰ ਆਏਗਾ ਟ੍ਰੇਲਰ ਐਕਚੁਅਲੀ, ਪਰ 9 ਮਈ ਨੂੰ ਅਸੀਂ ਟ੍ਰੇਲਰ ਦੇ ਲਈ ਵੀ ਕੁਝ ਸਪੈਸ਼ਲ ਪਲਾਨ ਕਰ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਜਿਵੇਂ ਅੱਜ ਆਪਾਂ ਗਾਣਾ ਲਾਈਵ ਰਿਲੀਜ਼ ਕੀਤਾ, ਸੋ ਟ੍ਰੇਲਰ ਆਉਣ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਐਕਸਕਲੂਸਿਵਲੀ ਟ੍ਰੇਲਰ ਦੇਖਣ ਨੂੰ ਮਿਲੇ। ਸੋ ਟ੍ਰੇਲਰ ਦੇ ਲਈ ਅਸੀਂ ਮਿਹਨਤ ਕਰ ਰਹੇ ਹਾਂ, ਟ੍ਰੇਲਰ ਤੇ ਲੱਗੇ ਹੋਏ ਹਾਂ, ਤੇ ਪਰ ਮੈਨੂੰ ਲੱਗਦਾ 10 ਮਈ ਨੂੰ ਟ੍ਰੇਲਰ ਰਿਲੀਜ਼ ਹੋ ਜਾਏਗਾ।
ਜੀ ਬਿਲਕੁਲ। ਮਾਹੀ ਸ਼ਰਮਾ ਜੀ, ਪਲੀਜ਼, ਤੁਹਾਡਾ ਇੰਤਜ਼ਾਰ ਸਾਰਿਆਂ ਨੂੰ ਹੈ ਤੇ ਇੱਕ ਵਾਰ ਜ਼ੋਰਦਾਰ ਤਾਲੀਆਂ, come on everybody for Mahi in the house.
ਪਹਿਲਾਂ ਪਹਿਲਾਂ ਗਾਣਾ ਹੀ ਸੁਣਾਂਗੇ।
ਨਹੀਂ, ਪਹਿਲਾਂ ਤਾਂ ਅਸੀਂ ਸ਼ਾਇਰੀ ਸੁਣਾਂਗੇ।
ਨਹੀਂ ਨਹੀਂ, ਪਹਿਲਾਂ ਗਾਣਾ ਸੁਣਾਂਗੇ, ਕਿਉਂਕਿ ਪਤਾ ਕਿਉਂ?
ਹਾਂ,
ਕਿਉਂਕਿ ਉਹ ਕੁੜੀਆਂ ਨੇ ਵਿਚਾਰੀਆਂ ਨੇ ਕਿਹਾ ਵੀ ਗਾਣਾ ਹੀ ਸੁਣਨਾ। ਹਾਂਜੀ,
ਮੁੰਡੇ, ਇੱਕ ਵਾਰ ਦੱਸ ਦੋ, ਸ਼ਾਇਰੀ ਕਿੰਨੇ ਸੁਣਨੀ ਹੈ?
ਚਲੋ ਮੈਂ ਫਿਰ ਸੁਣਾ ਦਿੰਦੀ ਹਾਂ। ਜੀ ਕਰਦਾ ਏ ਉੱਚੀ ਉੱਚੀ ਰੋਵਾਂ ਮੈਂ, ਕੋਈ ਨਾ ਹੋਵੇ ਤੂੰ ਹੋਵੇਂ ਜਾਂ ਹੋਵਾਂ ਮੈਂ।
ਵਾਹ
ਤੈਨੂੰ ਆਪਣੇ ਆਪ 'ਚ ਲੁਕਿਆ ਵੇਖਣ ਲਈ ਮੁੜ ਮੁੜ ਸ਼ੀਸ਼ੇ ਆਣ ਖਲੋਵਾਂ ਮੈਂ। ਲੋਕੀ ਮੈਨੂੰ ਅੱਧੀ ਪਾਗਲ ਕਹਿੰਦੇ ਨੇ, ਲੋਕੀ ਮੈਨੂੰ ਅੱਧੀ ਪਾਗਲ ਕਹਿੰਦੇ ਨੇ, ਹੋ ਸਕਦਾ ਏ ਪੂਰੀ ਪਾਗਲ ਹੋਵਾਂ ਮੈਂ।
ਆਏ ਹੋਏ!
ਕੀ ਬਾਤ ਹੈ,
So everybody ready?
Amazing.
ਸੋ ਗਾਣੇ ਲਈ ਰੈਡੀ ਹੋ ਸਾਰੇ? ਇੰਨੀ ਜ਼ੋਰ ਦੀ ਮੈਨੂੰ ਆਵਾਜ਼ ਆਣੀ ਚਾਹੀਦੀ ਹੈ, ਫੇਰ ਪਤਾ ਲੱਗਿਆ। Are you ready, guys?
ਅਸੀਂ ਬਹੁਤ ਵੱਡਾ ਸ਼ੋਅ ਪਲਾਨ ਕਰ ਰਹੇ ਹਾਂ, ਫਿਰ ਤੁਹਾਨੂੰ live with musicians proper show ਵੀ ਦਿਖਾਵਾਂਗੇ। ਪਰ ਮੈਂ ਕੋਸ਼ਿਸ਼ ਕਰਦਾ ਬਿਨਾਂ ਮਿਊਜ਼ਿਕ ਤੋਂ ਤੁਹਾਨੂੰ ਜਿੰਨਾ ਬੈਸਟ ਸੁਣਾ ਸਕਾਂ। ਹੋ ਜੋੜੀ ਤੇਰੀ ਮੇਰੀ ਮੱਖਣੀ ਮਲਾਈ ਆ, ਨੀ ਤੂੰ ਲੇਖਾਂ ਵਿੱਚ ਜੱਟ ਨੇ ਲਿਖਾਈਆਂ। ਨਾਮ ਮਿੱਤਰਾਂ ਦਾ ਚੱਲੇ ਅੱਜ ਪੀਕ ਤੇ, ਤੇਰਾ ਹੁਸਨ ਵੀ ਠਾਲਦਾ ਤਬਾਹੀ ਆ। ਉਹ ਮੁੰਡਾ ਅੱਲ੍ਹੜਾਂ ਦੀ ਰੀਝ ਵਰਗਾ, ਤੂੰ ਕਿਸੇ ਆਸ਼ਿਕ ਦੇ ਖਾਬ ਵਰਗੀ। ਸੋਹਣਾ ਗੱਭਰੂ ਗੁਲਾਬ ਵਰਗਾ, ਤੂੰ ਰੋਜ਼ੀ ਰੰਗੀ ਏ ਸ਼ਰਾਬ ਵਰਗੀ। ਉਹ ਤੇਰਾ ਮੁਖੜਾ ਲਾਹੌਰ ਵਰਗਾ, ਸਾਡੀ ਟੌਰ ਆ ਪੰਜਾਬ ਵਰਗੀ। ਗੱਭਰੂ ਗੁਲਾਬ ਵਰਗਾ, ਤੂੰ ਰੋਜ਼ੀ ਰੰਗੀ ਏ ਸ਼ਰਾਬ ਵਰਗੀ।